ਰੁਕ, ਇਹ ਵੀਡੀਓ ਬੰਦ ਨਾ ਕਰੀਂ। ਸ਼ਾਇਦ ਤੈਨੂੰ ਲੱਗਦਾ ਹੋਵੇ ਤੂੰ ਇਕੱਲਾ ਹੈ। ਸ਼ਾਇਦ ਤੈਨੂੰ ਲੱਗਦਾ ਹੋਵੇ ਤੇਰੀ ਜ਼ਿੰਦਗੀ ਹਰ ਪਲ ਤੈਨੂੰ ਦਬਾ ਰਹੀ ਹੈ। ਪਰ ਜੋ ਗੱਲ ਮੈਂ ਅਗਲੇ 20 ਸਕਿੰਟ ਵਿੱਚ ਦੱਸਣ ਲੱਗਾ ਹਾਂ, ਉਹ ਤੇਰਾ ਡਰ ਵੀ ਖਤਮ ਕਰ ਦੇਵੇਗੀ ਤੇ ਤੇਰੀ ਸੋਚ ਵੀ ਬਦਲ ਦੇਵੇਗੀ। ਹਾਂ, ਤੂੰ ਸਹੀ ਸੁਣਿਆ। ਅੱਜ waheguru ਤੈਨੂੰ ਕੁਝ ਸੁਣਾ ਰਹੇ ਨੇ। ਚੱਲ ਸੁਣਦੇ ਹਾਂ। ਡਰ, ਇਹ ਇੱਕ ਅਜੀਬ ਚੀਜ਼ ਹੈ। ਕਈ ਵਾਰ ਬਿਲਕੁਲ ਬਿਨਾਂ ਕਾਰਨ ਚੜ੍ਹ ਜਾਂਦਾ ਹੈ। ਜਿਵੇਂ ਰਾਤ ਨੂੰ ਸੌਣ ਤੋਂ ਪਹਿਲਾਂ, ਓਏ ਲੌਕ ਤਾਂ ਲੱਗ ਗਿਆ ਸੀ। ਦਿਲ ਕਹਿੰਦਾ ਹਾਂ, ਪਰ ਦਿਮਾਗ ਕਹਿੰਦਾ ਚੱਲ ਇੱਕ ਵਾਰੀ ਹੋਰ ਦੇਖ ਲਈਏ। ਡਰ ਇਹੋ ਜਿਹਾ ਹੈ, ਤੈਨੂੰ ਪਤਾ ਹੋਵੇ ਤੂੰ ਸੇਫ ਹੈ, ਪਰ ਦਿਮਾਗ ਫਿਰ ਵੀ ਡਰਾਮਾ ਕਰਦਾ ਹੈ। ਹੁਣ ਗੱਲ ਇਹ ਹੈ ਕਿ ਡਰ ਸਿਰਫ ਇੱਕ ਥੌਟ ਨਹੀਂ, ਇਹ ਇੱਕ ਭਾਰ ਹੈ, ਰੂਹ ਤੇ ਲਟਕਦਾ ਹੋਇਆ। 18 ਤੋਂ 50 ਸਾਲ ਦੀ ਉਮਰ ਵਿੱਚ ਇੱਕ ਗੱਲ ਕਾਮਨ ਹੈ। ਜ਼ਿੰਦਗੀ ਨੇ ਹਰ ਕਿਸੇ ਨੂੰ ਕਦੇ ਨਾ ਕਦੇ ਝਟਕਾ ਦਿੱਤਾ ਹੈ। ਕਦੇ ਦਿਲ ਟੁੱਟਦਾ ਹੈ, ਕਦੇ ਯੋਜਨਾ ਫੇਲ ਹੁੰਦੀ ਹੈ, ਕਦੇ ਲੋਕ ਦੂਰ ਹੋ ਜਾਂਦੇ ਨੇ। ਤੇ ਅਸੀਂ ਸੋਚਦੇ ਹਾਂ ਕਿ ਇਹ ਮੇਰੇ ਨਾਲ ਹੀ ਕਿਉਂ ਹੋਇਆ, ਮੈਂ ਇਕੱਲਾ ਕਿਉਂ ਹਾਂ? ਪਰ ਤੇਰੇ ਲਈ ਇਹ ਇੱਕ ਜਾਨ ਲੈਣ ਵਾਲੀ ਗੱਲ ਹੈ। ਜਦੋਂ ਤੈਨੂੰ ਸਭ ਤੋਂ ਵੱਧ ਡਰ ਲੱਗਦਾ ਹੈ, ਉਸ ਵੇਲੇ ਤੂੰ ਸਭ ਤੋਂ ਘੱਟ ਇਕੱਲਾ ਹੁੰਦਾ ਹੈ। ਤੈਨੂੰ ਸ਼ੌਕ ਲੱਗੇਗਾ, ਪਰ ਇਹ ਸੱਚ ਹੈ। ਆਓ ਹੁਣ ਇਸ ਦਾ ਰਾਜ਼ ਖੋਲ੍ਹੀਏ। ਅਸੀਂ ਜਦੋਂ ਦੁੱਖ ਵਿੱਚ ਹੁੰਦੇ ਹਾਂ, ਲੱਗਦਾ ਹੈ waheguru ਨੇ ਮੁੜ ਵੇਖਿਆ ਹੀ ਨਹੀਂ। ਪਰ ਇਹ ਸਿਰਫ ਲੱਗਦਾ ਹੈ। ਸੱਚ ਇਹ ਹੈ ਕਿ ਉਹ ਚੁੱਪ ਹੁੰਦੇ ਨੇ, ਦੂਰ ਨਹੀਂ। ਜਿਵੇਂ ਮਾਂ ਬੱਚੇ ਨੂੰ ਤੁਰਨਾ ਸਿਖਾਉਂਦੀ ਹੈ, ਬੱਚਾ ਸੋਚਦਾ ਹੈ ਉਹ ਦੂਰ ਖੜ੍ਹੀ ਹੈ, ਪਰ ਮਾਂ ਦਾ ਦਿਲ ਤਾਂ ਉਸ ਤੋਂ ਇੱਕ ਕਦਮ ਪਿੱਛੇ ਹੁੰਦਾ ਹੈ ਬਚਾਉਣ ਲਈ। Waheguru ਵੀ ਏਦਾਂ ਹੀ ਕਰਦੇ ਨੇ। ਚੱਲ ਥੋੜ੍ਹਾ ਹੱਸ ਵੀ ਲਈਏ। ਸਦਾ ਸੀਰੀਅਸ ਰਹੇ ਤਾਂ ਵੀਡੀਓ ਗੁਰਦੁਆਰੇ ਦਾ ਲਾਈਵ ਕੀਰਤਨ ਬਣ ਜੂ। ਤੁਹਾਡੇ ਲਈ ਸਵਾਲ, ਫਲਾਈਟ ਵਿੱਚ ਟਰਬਿਊਲੈਂਸ ਆਵੇ ਤਾਂ ਕੀ ਤੁਰੰਤ ਪਾਸੇ ਵਾਲੇ ਨੂੰ ਪੁੱਛਦੇ ਹੋ, ਭਰਾ ਤੈਨੂੰ ਵੀ ਡਰ ਲੱਗ ਰਿਹਾ ਹੈ ਜਾਂ ਮੈਂ ਹੀ ਕਾਰਟੂਨ ਬਣ ਗਿਆ? ਦੇਖੋ, ਅਸੀਂ ਡਰ ਸ਼ੇਅਰ ਨਹੀਂ ਕਰਦੇ, ਪਰ ਫੀਲ ਸਭ ਕਰਦੇ ਨੇ। ਹੁਣ ਮੁੜੀਏ ਮੇਨ ਪੁਆਇੰਟ ਵੱਲ। ਕੀ ਤੈਨੂੰ ਕਦੇ ਸਡਨ ਪੀਸ ਫੀਲ ਹੋਈ ਹੈ? ਜਿਵੇਂ "ਐਵਰੀਥਿੰਗ will be okay"? ਇਹ ਤੇਰਾ ਦਿਮਾਗ ਨਹੀਂ ਸੀ, ਇਹ waheguru ਦਾ ਸਿਗਨਲ ਸੀ। ਉਹ ਚੀਕਦੇ ਨਹੀਂ ਸਨ, ਉਹ ਸਿਰਫ ਸ਼ਾਂਤੀ ਭੇਜਦੇ ਨੇ। ਅਤੇ ਹੁਣ ਸੁਣਦੇ ਹਾਂ ਸਭ ਤੋਂ ਵੱਡਾ ਰਾਜ਼।
ਜਦੋਂ ਤੂੰ ਕਮਜ਼ੋਰ ਹੁੰਦਾ ਹੈ, ਉਸ ਵੇਲੇ Waheguru ji ਸਭ ਤੋਂ ਤਾਕਤਵਰ ਤਰੀਕੇ ਨਾਲ ਤੇਰੇ ਨਾਲ ਖੜ੍ਹੇ ਹੁੰਦੇ ਨੇ। ਪਰ ਕਿਉਂ? ਚੱਲ ਦੱਸਦਾ ਹਾਂ। ਡਰ ਪਨਿਸ਼ਮੈਂਟ ਨਹੀਂ ਹੁੰਦਾ, ਡਰ ਟ੍ਰੇਨਿੰਗ ਹੁੰਦਾ ਹੈ। ਜਿਵੇਂ ਜਿਮ ਵਿੱਚ ਟ੍ਰੇਨਰ ਤੈਨੂੰ ਭਾਰਾ ਵੇਟ ਦਿੰਦਾ ਹੈ, ਕਿਉਂਕਿ ਉਹ ਜਾਣਦਾ ਹੈ ਕਿ ਤੂੰ ਹੈਂਡਲ ਕਰ ਸਕਦਾ ਹੈ। Waheguru ਵੀ ਜ਼ਿੰਦਗੀ ਵਿੱਚ ਭਾਰ ਫਾਲਤੂ ਨਹੀਂ ਦਿੰਦੇ। ਜੋ ਤੈਨੂੰ ਮਿਲਿਆ ਹੈ, ਉਸ ਦਾ ਮਤਲਬ ਹੈ ਕਿ ਤੂੰ ਉਸ ਤੋਂ ਵਧੀਆ ਬਣ ਸਕਦਾ ਹੈ। ਤੇ ਹਾਂ, ਜੇ ਤੇਰੇ ਦਿਮਾਗ ਨੇ ਹੁਣੇ ਕਿਹਾ ਹੈ, "ਓਏ, ਇਹ ਵੇਟ ਤਾਂ ਬਹੁਤ ਭਾਰਾ ਹੈ," ਤਾਂ ਟੈਨਸ਼ਨ ਨਾ ਲੈ। ਇਹੀ ਤਾਂ ਸਿਗਨਲ ਹੈ ਕਿ ਤੇਰੀ ਗਰੋਥ ਸ਼ੁਰੂ ਹੋ ਗਈ। ਜਦੋਂ ਵੀ ਡਿਪਰੈਸ਼ਨ ਜਾਂ ਟੈਨਸ਼ਨ ਆਵੇ, ਤਾਂ ਡੂੰਘਾ ਸਾਹ ਲੈ ਕੇ ਕਹਿ, "waheguru." ਉਦੋਂ ਤੇਰਾ ਦਿਲ ਹਲਕਾ ਹੋ ਜਾਵੇਗਾ। ਡਰ ਨਾਲ ਲੜਨਾ ਨਹੀਂ ਚਾਹੀਦਾ। ਡਰ ਨੂੰ ਕਹਿ, "ਠੀਕ ਹੈ, ਆ ਮੇਰੇ ਕੋਲ ਬੈਠ, ਮੈਂ ਤੈਨੂੰ ਵੇਖ ਰਿਹਾ ਹਾਂ।" ਜਦੋਂ ਹੀ ਤੂੰ ਡਰ ਨੂੰ ਐਕਸੈਪਟ ਕਰਦਾ ਹੈ, ਤਾਂ ਡਰ ਡਿਸੋਲਵ ਹੋ ਜਾਂਦਾ ਹੈ। ਤੁਸੀਂ ਇਕੱਲੇ ਨਹੀਂ ਹੋ। ਹਰ ਕਾਰਨ, ਹਰ ਮੂਵਮੈਂਟ, ਹਰ ਰਾਤ ਦੇ ਅੰਧੇਰੇ ਵਿੱਚ, ਹਰ ਟੈਨਸ਼ਨ ਦੇ ਵਿੱਚ ਤੈਨੂੰ ਰੱਖਣ ਵਾਲਾ ਤੇਰਾ ਰੱਬ ਹੈ। ਤੂੰ ਇਮੈਜਿਨ ਕਰ, ਤੂੰ ਇੱਕ ਜੰਗਲ ਵਿੱਚ ਖੜ੍ਹਾ ਹੈ। ਅੰਧੇਰਾ ਤੇ ਹਵਾ ਦੀ ਆਵਾਜ਼। ਤੈਨੂੰ ਲੱਗਦਾ ਹੈ ਕਿ ਤੂੰ ਇਕੱਲਾ ਹੈ, ਪਰ ਅਸਲ ਵਿੱਚ ਅੰਧੇਰੇ ਦੇ ਪਿੱਛੇ ਇੱਕ ਸ਼ੇਰ ਖੜ੍ਹਾ ਹੈ, ਪਰ ਹਮਲਾ ਕਰਨ ਲਈ ਨਹੀਂ, ਤੇਰੀ ਰੱਖਿਆ ਕਰਨ ਲਈ। ਇਹ Waheguru ਦੀ ਪ੍ਰੈਜ਼ੈਂਸ ਹੈ, ਵਿਜ਼ੀਬਲ ਨਹੀਂ, ਪਰ ਅਨਬੀਟੇਬਲ। ਤੂੰ ਇਹ ਵੀਡੀਓ ਦੇਖ ਰਿਹਾ ਹੈ, ਇਹ ਕੋਈ ਕੌਨਫੀਡੈਂਸ ਨਹੀਂ, ਇਹ ਸਿਗਨਲ ਹੈ। ਜੇ ਇਹ ਗੱਲਾਂ ਤੇਰੇ ਦਿਲ ਵਿੱਚ ਉਤਰ ਗਈਆਂ, ਤਾਂ ਯਾਦ ਰੱਖ, ਤੂੰ ਕਦੀ ਵੀ ਇਕੱਲਾ ਨਹੀਂ ਹੋਵੇਂਗਾ, ਕਦੀ ਵੀ ਨਹੀਂ। ਜੇਕਰ ਜ਼ਿੰਦਗੀ ਵਿੱਚ ਕਦੇ ਵੀ ਡਰ ਆਵੇ, ਤਾਂ ਇਹ ਵੀਡੀਓ ਮੁੜ ਕੇ ਵੇਖ ਲਈਂ ਤੇ Waheguru ਦੀ ਨੀਅਰਨੈਸ ਫਿਰ ਮਹਿਸੂਸ ਕਰ ਲੈ।